ਫਿਰ ਤੋਂ ਹਾਜ਼ਰ ਹੋਏ ਹਾਂ ਨਵੀਂ ਵੀਡੀਓ ਲੈ ਕੇ। ਇਹ ਤਸਵੀਰਾਂ ਬਠਿੰਡਾ ਏਮਜ਼ ਹਸਪਤਾਲ ਦੀਆਂ ਨੇ, ਜਿੱਥੇ ਕਿ ਪਿੰਡ ਖੀਵਾ ਖੁਰਦ, ਜ਼ਿਲ੍ਹਾ ਮਾਨਸਾ ਦੇ ਸ੍ਰੀ ਗੁਰਦੁਆਰਾ ਸਾਹਿਬ ਸੰਗਤਸਰ ਦੇ ਵਿੱਚੋਂ ਗੁਰੂ ਕਾ ਲੰਗਰ ਤਿਆਰ ਹੋ ਕੇ ਇਸ ਜਗ੍ਹਾ ਤੇ ਲਗਾਇਆ ਜਾਂਦਾ ਹੈ। ਹਸਪਤਾਲ ਦੇ ਵਿੱਚ ਮਰੀਜ਼ ਅਤੇ ਉਹਨਾਂ ਦੇ ਨਾਲ ਆਏ ਪਰਿਵਾਰ ਇਸ ਜਗ੍ਹਾ ਤੋਂ ਗੁਰੂ ਕਾ ਲੰਗਰ ਛਕਦੇ ਆ। ਇਹਨਾਂ ਦੇ ਸੇਵਾਦਾਰ ਨਾਲ ਮੈਂ ਗੱਲਬਾਤ ਕੀਤੀ ਸੀ, ਉਹ ਦੱਸ ਰਹੇ ਸਨ ਕਿ ਸਾਨੂੰ ਇੱਥੇ ਸੰਗਤਾਂ ਦਾ ਲੰਗਰ ਦੀ ਸੇਵਾ ਲਈ ਬਹੁਤ ਸਹਿਯੋਗ ਮਿਲਦਾ ਹੈ ਅਤੇ ਸਾਡੇ ਪਿੰਡ ਵੱਲੋਂ ਵੀ ਬਹੁਤ ਸਹਿਯੋਗ ਹੈ। ਸੋ ਇੱਥੇ ਇਕੱਲਾ ਦਾਲ ਫੁਲਕਾ ਹੀ ਨਹੀਂ, ਬਲਕਿ ਖਿਚੜੀ, ਚਾਵਲ, ਅਚਾਰ, ਲੱਸੀ, ਪਾਣੀ ਅਤੇ ਚਾਹ ਆਦਿ ਦਾ ਲੰਗਰ ਲਗਭਗ ਸੱਤਰ ਅੱਸੀ ਕਿਲੋਮੀਟਰ ਤੋਂ ਤਿਆਰ ਕਰਕੇ ਇਹ ਜਗ੍ਹਾ ਤੇ ਲਗਾਇਆ ਜਾਂਦਾ ਹੈ। ਸੋ ਸੰਗਤਾਂ ਵੱਲੋਂ ਗੁਰੂ ਕਾ ਦਸਵੰਧ ਵੀ ਕੱਢਿਆ ਜਾਂਦਾ ਹੈ ਅਤੇ ਬਰਤਨਾਂ ਦੀ ਸੇਵਾ ਵੀ ਕਰਵਾਈ ਜਾਂਦੀ ਹੈ। ਸੋ ਸਲਾਮ ਆ ਜੀ ਇਹਨਾਂ ਦੇ ਐਡੇ ਵੱਡੇ ਉਪਰਾਲੇ ਨੂੰ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।